ਜੈ ਹਿੰਦ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਸੁਨੀਲ ਕੁਮਾਰ ਗੁੰਦ ਤੇ ਹਾਜ਼ਰ ਹਾਂ ਇੱਕ ਵਾਰ ਫਿਰ ਆਪ ਜੀ ਦੀ ਸੇਵਾ ਵਿੱਚ ਲੈ ਕੇ ਜਾਣਕਾਰੀ। ਦੋਸਤੋ, ਪਿਛਲੇ ਹਫਤੇ ਯਾਨੀ ਕਿ ਤੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਰਸ਼ੀਆ ਦੇ ਵਿੱਚ ਇੱਕ ਵਿਸ਼ਾਲ ਤੀਬਰਤਾ ਦਾ ਭੂਕੰਪ ਆਇਆ, ਜਿਸ ਦੀ ਕਿ ਤੀਬਰਤਾ ਰਿਕਟਰ ਸਕੇਲ ਤੇ ਅੱਠ ਪੁਆਇੰਟ ਅੱਠ ਮਾਪੀ ਗਈ, ਜਿਸ ਨੇ ਕਾਫੀ ਤਬਾਹੀ ਮਚਾਈ। ਕਈ ਬਿਲਡਿੰਗਸ ਤਹਿਸ ਨਹਿਸ ਹੋ ਗਈਆਂ ਰਸ਼ੀਆ ਦੇ ਵਿੱਚ। ਇਸ ਤੋਂ ਇਲਾਵਾ ਸਮੁੰਦਰ ਵਿੱਚ ਵੀ ਹਲਚਲ ਹੋਈ। ਦੋ ਮੀਟਰ ਤੋਂ ਵੱਧ ਉਚਾਈ ਦੀਆਂ ਛੱਲਾਂ ਸਮੁੰਦਰ ਦੇ ਵਿੱਚ ਬਣੀਆਂ। ਸਮੁੰਦਰੀ ਛੱਲਾਂ ਦੇ ਥਪੇੜਿਆਂ ਨੇ ਕਈ ਸਮੁੰਦਰੀ ਜੀਵਾਂ ਜਿਵੇਂ ਕਿ ਵੇਲ ਮੱਛੀ, ਸੀਲ ਅਤੇ ਡੋਲਫਿਨ ਇਤਿਆਦਿ ਨੂੰ ਥਪੇੜਿਆਂ ਨਾਲ ਕੰਢੇ 'ਤੇ ਲਿਆ ਸੁੱਟਿਆ ਅਤੇ ਉਹਨਾਂ ਦੀਆਂ ਲਾਸ਼ਾਂ ਸਮੁੰਦਰ ਦੇ ਕਿਨਾਰੇ ਪਈਆਂ ਆਮ ਵੇਖੀਆਂ ਜਾ ਸਕਦੀਆਂ ਨੇ, ਜੋ ਕਿ ਬਹੁਤ ਹੀ ਦੁਖਦਾਈ ਦ੍ਰਿਸ਼ ਨੇ। ਇਸ ਭੂਕੰਪ ਤੋਂ ਬਾਅਦ ਧਰਤੀ ਦੇ ਨੀਚੇ ਜੋ ਹਲਚਲ ਹੋਈ, ਜੋ ਪਲੇਟਸ ਸਰਕੀਆਂ, ਪਲੇਟਾਂ ਦੇ ਸਰਕਣ ਨਾਲ ਇੱਕ ਜਵਾਲਾਮੁਖੀ ਜਿਸ ਦਾ ਨਾਮ ਕ੍ਰਿਸ਼ਨਕੋਵ ਹੈ, ਜੋ ਰਸ਼ੀਆ ਦੇ ਵਿੱਚ ਹੈ, ਉਹ ਵੀ ਐਕਟੀਵੇਟ ਹੋ ਗਿਆ ਹੈ। ਦੋਸਤੋ, ਆਖਰੀ ਵਾਰ ਇਹ ਜੋ ਜਵਾਲਾਮੁਖੀ ਹੈ, ਇਹ ਪੰਦਰਾਂ ਸੌ ਪੰਜਾਹ ਈਸਵੀ 'ਚ ਬਰਸਟ ਹੋਇਆ ਸੀ, ਯਾਨੀ ਕਿ ਲਗਭਗ ਸਾਢੇ ਚਾਰ ਸੌ ਵਰ੍ਹਿਆਂ ਬਾਅਦ ਇਹ ਜਵਾਲਾਮੁਖੀ ਸਕਰੀਆ ਹੋਇਆ ਹੈ। ਇਸ ਦੇ ਵਿੱਚੋਂ ਜੋ ਗੁਬਾਰ ਨਿਕਲ ਰਿਹਾ ਹੈ, ਉਹ ਆਕਾਸ਼ ਦੇ ਵਿੱਚ ਲਗਭਗ ਛੇ ਸੌ ਮੀਟਰ ਦੀ ਉਚਾਈ ਤੱਕ ਜਾ ਰਿਹਾ ਹੈ ਅਤੇ ਇਸ ਦਾ ਪਿਘਲਦਾ ਹੋਇਆ ਮੈਗਮਾ ਵੀ ਨਿਕਲ ਰਿਹਾ ਹੈ, ਜੋ ਨੀਚੇ ਵੱਲ ਨੂੰ ਆ ਰਿਹਾ ਹੈ। ਇਹ ਇਸ ਦਾ ਜੋ ਗੁਬਾਰ ਅਤੇ ਲਾਵਾ ਹੈ, ਇਹ ਪ੍ਰਸ਼ਾਂਤ ਮਹਾਸਾਗਰ ਵੱਲ ਨੂੰ ਹੀ ਜਾ ਰਿਹਾ ਹੈ, ਜਿਸ ਦੇ ਨਾਲ ਸਮੁੰਦਰ ਦੇ ਵਿੱਚ ਤਾਂ ਕਾਫੀ ਨੁਕਸਾਨ ਹੋਵੇਗਾ, ਪਰ ਗਨੀਮਤ ਇਹ ਹੈ ਕਿ ਧਰਤੀ ਵੱਲ ਨੂੰ ਇਹ ਮੈਗਮਾ ਜਾਂ ਇਸ ਦਾ ਗੁਬਾਰ ਨਹੀਂ ਆ ਰਿਹਾ, ਜਿਸ ਦੇ ਵਿੱਚ ਧਰਤੀ ਦੇ ਜੀਵਾਂ ਨੂੰ, ਮਨੁੱਖਾਂ ਨੂੰ ਕੁਛ ਰਾਹਤ ਮਿਲੇਗੀ। ਪਰ ਫਿਰ ਵੀ ਇਸ ਇਲਾਕੇ ਇਸ ਜਵਾਲਾਮੁਖੀ ਦੇ ਇਲਾਕੇ 'ਚ ਆਉਂਦੇ ਸਾਰੇ ਦੇਸ਼ਾਂ ਨੂੰ ਰੈੱਡ ਅਲਰਟ 'ਤੇ ਰੱਖ ਦਿੱਤਾ ਗਿਆ ਹੈ। ਅਤੇ ਇੱਕ ਪਾਸੇ ਤਾਂ ਰਸ਼ੀਆ ਯੂਕਰੇਨ ਦੇ ਨਾਲ ਸਾਲਾਂ ਬੱਧੀ, ਵਰ੍ਹਿਆਂ ਬੱਧੀ ਲੜਾਈ 'ਚ ਜੂਝ ਰਿਹਾ, ਨਾਲ ਹੀ ਭੂਕੰਪ ਵੀ ਆ ਗਿਆ ਅੱਠ ਪੁਆਇੰਟ ਅੱਠ ਤੀਬਰਤਾ ਦਾ। ਉਸ ਤੋਂ ਬਾਅਦ ਇਸ ਜਵਾਲਾਮੁਖੀ ਦਾ ਬਰਸਟ ਹੋਣਾ, ਫਟਣਾ, ਕਿਤੇ ਨਾ ਕਿਤੇ ਕੁਦਰਤ ਕੁਝ ਸੰਦੇਸ਼ ਦੇਣਾ ਚਾਹੁੰਦੀ ਹੈ, ਪਰ ਮਨੁੱਖ ਜਾਂ ਤਾਂ ਉਸ ਨੂੰ ਸਮਝਣ ਦੇ ਲਾਇਕ ਨਹੀਂ ਜਾਂ ਉਸ ਨੂੰ ਸਮਝਣਾ ਨਹੀਂ ਚਾਹੁੰਦਾ। ਦੋਸਤੋ, ਫਿਲਹਾਲ ਦੇ ਲਈ ਦਿਓ ਇਜਾਜ਼ਤ, ਫਿਰ ਮਿਲਾਂਗੇ। ਜੈ ਹਿੰਦ।